ਮਿਲਣ ਦੇ ਲਈ ਉਹ ਕੋਲ ਪਹੁੰਚਦਾ ਹੈ, ਕਮਰੇ ਦੇ ਵਿੱਚ ਸਹੂਲਤਾਂ ਵੇਖਦਾ ਹੈ, ਆਨੰਦ 'ਚ ਸਾਰੀਆਂ ਸੁੱਖ ਸਹੂਲਤਾਂ ਤੈਨੂੰ ਕਮਰੇ ਦੇ ਵਿੱਚ ਨੇ, ਤੂੰ ਬੜਾ ਆਨੰਦ ਦੇ ਵਿੱਚ ਹੋਵੇਂਗਾ। ਕਹਿੰਦੇ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਕਾਰਜ ਕਰਦੇ, ਕਹਿੰਦਾ ਪੁੱਤਰ ਮੇਰੀ ਆਵਾਜ਼ ਸੁਣੀ ਅਣਸੁਣੀ ਕਰ ਦਿੰਦਾ ਹੈ। ਕਹਿੰਦਾ ਸਹੂਲਤਾਂ ਸਾਰੀਆਂ ਨੇ, ਸਹੂਲਤਾਂ ਸਾਰੀਆਂ ਨੇ। ਉਸੇ ਤਰ੍ਹਾਂ ਹੀ ਅੱਜ ਧੰਨ ਗੁਰੂ ਸਾਹਿਬ ਕਹਿ ਰਹੇ ਨੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ। ਜੇ ਕਿਤੇ ਸਾਹਿਬ ਦਾ ਹੋਕਾ ਸੁਣ ਕੇ ਨਾ ਮੰਨ ਲਿਆ ਹੈ, ਰਹਿਮਤ ਹੋ ਜਾਣੀ ਹੈ, ਉਹਦੇ ਉੱਪਰ ਗੁਰੂ ਦੀ ਖੁਸ਼ੀ ਹੋ ਜਾਣੀ ਹੈ, ਕਿਹੜੇ ਨੇ ਸੁਣ ਕੇ ਮੰਨ ਲਿਆ। ਸਖਾ ਬੰਧਪ ਹੈ ਭਾਈ ਜੇ ਗੁਰ ਕੇ ਭਾਣੇ।
ਨਿਕ ਭਾਈ ਅਨਦਿਨ ਗੁਰ ਗੁਰ ਕਰਤ ਬਿਹਾਈ, ਬਿਨ ਸਤਿਗੁਰ ਕੋ ਸੀਜੈ ਗੁਰ ਕੇ ਪਾਈ, ਸਤਿਗੁਰ ਕੋ ਸਦ ਬਲ ਜਾਈ। ਪ੍ਰਗਟਿਆ ਸੋ ਨਾਮ ਰਤੇ ਸੁਖ ਪਾਇਆ, ਨਾਮ ਰਹਿਆ ਲਿਵ ਲਾਈ। ਗੁਰਮੁਖ ਨਾਮ ਪਰ
ਅੱਖਾਂ ਦੀ ਤੁਸੀਂ ਯਾਦ ਦੇ ਵਿੱਚ ਜੁੜੇ।
ਪਦ ਪਾਇਆ।
ਗੱਲ ਧਿਆਨ ਨਾਲ ਸਮਝਿਓ, ਥਾਂ ਦੇ ਤੇ ਬੈਠੇ ਹੋਇਆ ਹੋਣਾ।
ਕੀ ਹਾਲ ਆ? ਲੰਗਰ ਹਾਲ। ਹੋਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਡਾਕਟਰ ਸਾਹਿਬ। ਹਾਂਜੀ, ਮਾਤਾਵਾਂ ਲੰਗਰ ਤਿਆਰ ਕਰਦੀਆਂ ਹੋਈਆਂ। ਹਾਂਜੀ ਹਾਂ, ਜ਼ਰੂਰ ਆ ਜੀ। ਉਧਰ ਉਧਰ ਮੇਨ ਮੇਨ ਗੇਟ ਤੇ ਉਧਰ ਜਾ। ਹਾਂ ਹਾਂ, ਹਾਲੇ ਮੱਥਾ ਟੇਕ ਕੇ ਆ ਰਹੇ, ਮੈਨੂੰ ਲੱਭ ਰਹੇ ਹੁਣ, ਜਾਈ ਉਹਨਾਂ ਕੋਲੇ, ਕਹਿ ਆਉਂਦੇ ਨੇ ਉਹ।
ਤੁਸੀਂ ਆ ਕੇ ਜਾਇਓ।
ਨਜ਼ਰ ਕਰਮ ਹੋਵੇ ਹਿਰਦੈ ਤਿਨਾ ਸਮਾਣੀ। ਬਾਣੀ ਤੇਰੇ ਹਿਰਦੇ ਤੋਂ ਵਿਸਰਨੀ ਨਹੀਂ ਚਾਹੀਦੀ। ਤੇ ਆਵੇ ਇਕੱਲੀਆਂ ਇਹ ਪੰਕਤੀਆਂ ਗੱਡੀਆਂ ਤੇ ਲਿਖਾਉਣ ਨਾਲ ਕੁਝ ਨਹੀਂ ਹੋਣਾ। ਇਹ ਭੇਦਾਤ ਤੇਰੀ ਪਰ ਨਹੀਂ। ਕੀ ਆਖਿਆ? ਕਹਿ ਨਾਨਕ ਸਦਾ ਗਾਵੋ, ਸਦਾ, ਦੁੱਖ ਵੇਲੇ ਵੀ ਸੁੱਖ ਵੇਲੇ ਵੀ, ਅੰਮ੍ਰਿਤ ਵੇਲੇ ਵੀ। ਸਮਾਂ ਸਾਹਿਬ ਦੇ ਬੋਲਾਂ ਨਾਲ ਜੁੜ ਕੇ ਰਹਿਣਾ, ਵਿਸਾਰਨਾ ਨਹੀਂ। ਸਾਹਿਬ ਦੇ ਨਿਤ ਕੀਤੀ ਜਾਣ ਵਾਲੀ ਕਿਰਿਆ। ਕਈ ਵਾਰ।